ਤਾਂ ਮੇਰੇ ਕੋਲ ਸਿਕ ਸੰਤਾਂ ਵੀ ਇਕੱਠੀਆਂ ਹੋ ਕੇ ਆਈਆਂ ਵੀ ਆ ਇਹਨਾਂ ਦਾ ਵੀ ਚਿੰਤਾ ਦਾ ਵਿਸ਼ਾ ਬਣ ਗਿਆ ਇਹ ਪੰਜਾਬ ਵਾਸਤੇ ਵੀ ਤੇ ਹਿਮਾਚਲ ਵਾਸਤੇ ਵੀ ਐ ਤਾਂ ਇਹ ਜਿਹੜੀ ਉੱਥੇ ਲੀਕ ਕਿ ਕਿ ਕਿੰਨਾ ਕਿ ਮੈਂ ਜਦ ਵੀ ਇੱਕ ਸਿੱਖ ਨੌਜਵਾਨ ਮੁੰਡਾ ਆਇਆ ਹੋਇਆ ਸੀ ਐਡਾ ਰਹੀ ਜੋੜਾ ਸੀਗਾ ਤਾਂ ਉਹ ਕਿਸੇ ਨੇ ਘੁੱਟਦਾ ਦਲਵੰਡੀ ਦਲਵੰਡੀ ਖਿਆਰ ਦੇ ਵਿੱਚ ਦਲਵੰਡੀ ਦਲਵੰਡੀ ਦੇ ਵਿੱਚ ਉਹ ਜੀ ਜਿਹੜੀ ਕੰਗਣਾ ਹੈ ਨਾ ਗੰਗਣਾ ਨੇ ਜਿਹੜਾ ਉਹਦੇ ਨਾਲ ਐਪੀਸੋਡ ਆਇਆ ਸੀ ਉਹਦੇ ਨਾਲ ਜੋੜ ਕੇ ਉਹਨੂੰ ਕੁੱਟਿਆ ਤੇ ਭਾਜਪਾ ਦੀ ਨਫਰਤ ਦੀ ਜਿਹੜੀ ਰਾਜਨੀਤੀ ਖਿਲਾ ਰਹੀ ਹੈ ਉਹਦੇ ਨਾਲ ਕਰਕੇ ਸਾਡਾ ਸਿੱਖ ਕੌਮ ਦੀ ਬੜੀ ਤੰਗ ਹੈ ਕਿ ਸਾਨੂੰ ਹਿਮਾਚਲ ਦੇ ਲੋਕਾਂ ਦੇ ਨਾਲ ਲੜਾਉਣ ਦੀ ਕੋਸ਼ਿਸ਼ ਹੈ। ਤੁਸੀਂ ਸਿੱਖ ਤੁਹਾਡੀ ਨੌਲੇਜ ਜੀ ਨਹੀਂ ਆਇਆ ਹੋਣਾ ਲਹੌਜੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਸਿੱਖ ਆਪਣੇ ਬਾਹਰ ਦੀ ਐਨ ਆਰ ਆਈ ਹੈ ਉਹ ਵੇਸੀ ਉੱਤੇ ਕਿਸੇ ਜਨਰਲ ਫਾਈਨੈਂਸ ਅਫਸਰ ਦੇ ਨਾਲ ਜਿੰਦੀ ਆਪਣੀ ਵਾਈਫ ਉਹਨਾਂ ਕੋਲ ਤੋਂ ਤਾਂ ਤੇ ਤੁਸੀਂ ਉਹ ਗੈਟਿੰਗ ਚੈੱਕ ਕਰਾ ਲਓ ਇੱਕ ਇੱਕ ਐਸ ਵੀ ਬਿਆਨ ਲਗਾ ਰਹੇ ਹੈ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਸਤਿ ਭਾਵਨਾ ਤੇ ਪਿਆਰ ਹਿਮਾਚਲ ਦਾ ਤੇ ਪੰਜਾਬ ਦਾ ਅੱਜ ਦਾ ਨੀ ਸਦਾ ਤੋਂ ਬਣਿਆ ਆਇਆ ਤੇ اسی ਤਾਂ ਪੰਜਾਬ ਹੈ ਹਾਂ ਜੀ ਮੈਂ ਪਤਾ ਲੇ ਕਰਦਾ ਕਿ ਕਾਰਨ ਕੀ ਆਦਾ ਮੈਂ ਤਾਂ ਬਾਤ ਕੋਈ ਨਹੀਂ ਹੈ ਲੇਕਿਨ ਪੰਜਾਬ ਮੇ ਨਾ ਬਹੁਤ ਜਿਆਦਾ ਇਹ ਬਗਵਾੜ ਮੁੱਠਿਆ ਹੋਇਆ ਤੇ ਤੁਹਾਨੂੰ ਇਹ ਕਹਿੰਦੇ ਤੁਸੀਂ ਇੱਕ ਵਾਰ ਸਾਰੀ ਚੈੱਕ ਕਰ ਜੇ ਮੈਂ ਤੁਹਾਨੂੰ ਦੁਬਾਰੇ ਵੀ ਗੱਲ ਕਰਾਂਗਾ ਮੈਂ ਵੀ ਆਪਣੇ ਬੰਦੋ ਬਿਆਨ ਲਗਾ ਰਿਹਾ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਆਪਣਾ ਤੇ ਹਿਮਾਚਲੀਆਂ ਦਾ ਕੋਈ ਅਜਿਹਾ ਨਹੀਂ ਨੋ ਮਾਰ ਦਾ ਰਿਸ਼ਤਾ ਪਹਿਲਾਂ ਤੇ ਪੰਜਾਬੀ ਆਪਾਂ ਸਾਰੇ ਇਹ ਆਪਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਪੈਣਾ ਇਹ ਨਾਫਰਦੀ ਰਾਜਨੀਤੀ ਭਾਜਪਾ ਪੁੜਾ ਰਹੀ ਹੈ आप इसको जरूर ध्यान देकर इसके एक्शन करना है बहुत धन्यवाद आपका थैंक यू भाई साहब ठीक है भाई साहब थैंक यू